ਸਵਾਗਤ ਹੈ ਜੀ ਸੱਚੇ ਰਿਸ਼ਤੇ ਚੈਨਲ ਵਿੱਚ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ। ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣਨਾ ਜੀ। ਵੀਡੀਓ ਦੇ ਵਿੱਚ ਜੋ ਵੀ ਰਿਸ਼ਤੇ ਦਿੱਤੇ ਗਏ ਆ ਜੀ, ਇਹਨਾਂ ਦੇ ਪਰਿਵਾਰਕ ਨੰਬਰ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਬਹੁਤ ਹੀ ਘੱਟ ਫੀਸ ਤੇ। ਇਸ ਕਰਕੇ ਤੁਸੀਂ ਇਹਨਾਂ ਦਾ ਰਿਸ਼ਤਾ ਨੰਬਰ ਯਾਦ ਰੱਖ ਕੇ ਸਾਥੋਂ ਕੰਟੈਕਟ ਲੈ ਸਕਦੇ ਹੋ। ਵੀਡੀਓ ਨੂੰ ਪੂਰਾ ਦੇਖਣਾ ਜੀ। ਜੇਕਰ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਨੂੰ ਓਕੇ ਤੇ ਕਰਕੇ ਘੰਟੀ ਆਲ ਤੇ ਕਰ ਲਓ ਜੀ। ਲਓ ਸ਼ੁਰੂ ਕਰਦੇ ਹਾਂ ਜੀ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਏਜ ਵੀਹ ਸਾਲ, ਹਾਈਟ ਪੰਜ ਫੁੱਟ ਸੱਤ ਇੰਚ, ਕੈਨੇਡਾ ਸਟੱਡੀ ਵੀਜ਼ੇ ਤੇ ਹੈ ਜੀ ਲੜਕੀ ਗਈ ਹੋਈ ਤੇ ਕੈਨੇਡਾ ਪੀਆਰ ਗੁਰਸਿੱਖ ਲੜਕਾ ਚਾਹੀਦਾ ਜੀ ਇਹਨਾਂ ਨੂੰ ਰਿਸ਼ਤੇ ਬਾਰੇ। ਸਿੱਧੂ ਬਰਾੜ ਗੋਤ ਵਾਲੇ ਸੰਪਰਕ ਨਾ ਕਰਨ ਜੀ, ਬਾਕੀ ਹੋਰ ਕੋਈ ਵੀ ਇਹਨਾਂ ਨੂੰ ਕਾਲ ਕਰ ਸਕਦੇ ਹੋ ਤੇ ਸਾਡੇ ਤੋਂ ਪਰਿਵਾਰ ਦਾ ਡਾਇਰੈਕਟ ਨੰਬਰ ਲੈ ਸਕਦੇ ਹੋ ਜੀ। ਮੈਰਿਜ ਬਿਊਰੋ ਵਾਲੇ ਭਾਈ ਕੋਈ ਵੀ ਕਾਲ ਨਾ ਕਰਨ, ਕੋਈ ਵੀ ਸਾਥੋਂ ਨੰਬਰ ਨਾ ਮੰਗਣ ਇਹਨਾਂ ਦਾ। ਇਸ ਕਰਕੇ ਇਹ ਸਾਰੀ ਮੈਰਿਜ, ਸਾਰੇ ਰਿਸ਼ਤਿਆਂ ਬਾਰੇ ਮੈਰਿਜ ਭਾਈਆਂ ਨੂੰ ਬੇਨਤੀ ਹੈ ਕਿ ਉਹ ਕੋਈ ਵੀ ਸਾਡੇ ਤੋਂ ਨੰਬਰ ਲੈ ਕੇ ਅੱਗੇ ਕੰਟੈਕਟ ਨਾ ਕਰਨ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸੰਧੂ। ਇਹ ਲੜਕੀ ਕੈਨੇਡਾ ਸਿਟੀਜ਼ਨ ਹੈ ਜੀ। ਡੇਟ ਆਫ ਬਰਥ ਹੈ ਉੱਨੀ ਸੌ ਸਤਾਨਵੇਂ, ਕੱਦ ਹੈ ਪੰਜ ਫੁੱਟ ਪੰਜ ਇੰਚ, ਸਟੱਡੀ ਹੈ ਜੀ B S C non medical, Punjab diploma hotel and hospitality management ਦਾ ਕੀਤਾ ਹੋਇਆ ਜੀ। ਇਹ ਮੈਨੇਜਰ ਹੈ ਜੀ ਬੋਸਟਨ ਪੀਜ਼ਾ ਦੇ ਵਿੱਚ ਵਿਨੀਪੈਗ 'ਚ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਯੋਗ ਵਰ ਹੋਵੇ ਜੀ। ਤੇ ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸਾਡੇ ਤੋਂ ਪਰਿਵਾਰ ਦਾ ਨੰਬਰ ਲੈ ਸਕਦੇ ਹੋ ਜੀ। ਸੰਗਰੂਰ ਏਰੀਆ ਜੀ ਇਹਨਾਂ ਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ, ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਦੀ ਸਿਟੀਜ਼ਨ ਹੈ ਜੀ। ਗੋਤ ਸਿੱਧੂ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਛੇ ਇੰਚ, ਸਟੱਡੀ ਹੈ ਜੀ ਬੀ ਕਾਮ ਇੰਡੀਆ ਤੋਂ ਪੋਸਟ ਗ੍ਰੈਜੂਏਟ ਅਤੇ ਮੈਨੇਜਮੈਂਟ ਦਾ ਕੈਨੇਡਾ ਤੋਂ ਕੀਤਾ ਜੀ ਇਹਨਾਂ ਨੇ ਡਿਪਲੋਮਾ। ਇਹ ਲੜਕੀ ਕੈਨੇਡਾ ਦੇ ਵਿੱਚ ਪੱਕੀ ਨੌਕਰੀ ਕਰਦੀ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਕਿ ਲੜਕਾ ਨਸ਼ਾ ਰਹਿਤ ਹੋਵੇ, ਵੈਸ਼ਨੂੰ ਹੋਵੇ ਅਤੇ ਯੋਗ ਲੜਕਾ, ਸਿਰਫ ਕੈਨੇਡਾ ਵਾਲੇ ਪਰਿਵਾਰ ਹੀ ਸੰਪਰਕ ਕਰਨ ਜੀ। ਤੇ ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸਾਡੇ ਤੋਂ ਤੁਸੀਂ ਕੰਟੈਕਟ ਨੰਬਰ ਲੈ ਕੇ ਪਰਿਵਾਰ ਨਾਲ ਗੱਲ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਢਿੱਲੋਂ। ਇਹਨਾਂ ਦਾ ਏਰੀਆ ਪਟਿਆਲਾ ਜੀ। ਇਹ ਲੜਕੀ ਦੀ ਡੇਟ ਆਫ ਬਰਥ ਹੈ ਉੱਨੀ ਸੌ ਛਿਆਨਵੇਂ ਤੇ ਹਾਈਟ ਹੈ ਪੰਜ ਫੁੱਟ ਦੋ ਇੰਚ। ਵੈਸ਼ਨੂੰ ਲੜਕੀ ਹੈ ਜੀ, ਗ੍ਰੈਜੂਏਟ ਤੇ ਐਨ ਆਰ ਆਈ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਐਜੂਕੇਟਡ ਹੋਵੇ ਤੇ ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸਾਡੇ ਤੋਂ ਨੰਬਰ ਲੈ ਸਕਦੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਗੁਰਸਿੱਖ ਪਰਿਵਾਰ ਚੋਂ ਹੈ ਜੀ ਅਤੇ ਸਟੱਡੀ ਹੈ ਜੀ ਬੀਐਸਸੀ ਨਰਸਿੰਗ, ਕੈਨੇਡਾ ਦੇ ਵਿੱਚ ਪੱਕੀ ਹੈ ਜੀ। ਇਹ ਜੌਬ ਕਰ ਰਹੀ ਹੈ ਜੀ ਉੱਥੇ ਨਰਸਿੰਗ ਦੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਪੜ੍ਹਿਆ ਲਿਖਿਆ ਹੋਵੇ ਅਤੇ ਜ਼ਮੀਨ ਦਸ ਏਕੜ ਹੋਵੇ ਜੀ ਅਤੇ ਗੁਰਸਿੱਖ ਲੜਕਾ ਹੀ ਚਾਹੀਦਾ ਜੀ ਇਹਨਾਂ ਨੂੰ। ਸੰਪਰਕ ਕਰਕੇ ਸਾਡੇ ਨਾਲ ਸਾਡੇ ਨੰਬਰ ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਤੇ ਤੁਸੀਂ ਪਰਿਵਾਰ ਦਾ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਰਹਿੰਦੀ ਹੈ ਜੀ। ਉਮਰ ਇਹਨਾਂ ਦੀ ਇਕੱਤੀ ਸਾਲ ਹੈ, ਹਾਈਟ ਪੰਜ ਫੁੱਟ ਚਾਰ ਇੰਚ, ਸਟੱਡੀ ਹੈ ਜੀ ਬੀਐਸਸੀ ਨਰਸਿੰਗ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਕੈਨੇਡਾ ਪੀਆਰ ਹੋਵੇ, ਬਰੈਂਪਟਨ ਵਿੱਚ ਵੈਸ਼ਨੂੰ ਹੋਵੇ ਤੇ ਖਾਨਦਾਨੀ ਪਰਿਵਾਰ ਹੋਵੇ ਜੀ, ਸੋਹਣਾ ਸੁਨੱਖਾ ਹੋਵੇ। ਪਹਿਲ ਇਹਨਾਂ ਦੀ ਹੈਗੀ ਜੀ ਲੁਧਿਆਣਾ, ਮੋਗਾ, ਬਰਨਾਲਾ ਏਰੀਏ ਨੂੰ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸਾਡੇ ਤੋਂ ਕੰਟੈਕਟ ਨੰਬਰ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਆਸਟ੍ਰੇਲੀਆ ਦੇ ਮੈਲਬਰਨ ਸ਼ਹਿਰ ਵਿੱਚ ਰਹਿੰਦੀ ਹੈ ਜੀ, ਉੱਥੋਂ ਦੀ ਸਿਟੀਜ਼ਨ ਹੈ ਅਤੇ ਤਲਾਕਸ਼ੁਦਾ ਹੈ ਜੀ। ਉਮਰ ਇਹਨਾਂ ਦੀ ਚਾਲੀ ਸਾਲ ਹੈ, ਕੱਦ ਪੰਜ ਫੁੱਟ ਪੰਜ ਇੰਚ। ਪੱਕੀ ਨੌਕਰੀ ਹੈ ਜੀ ਇਹਨਾਂ ਦੀ ਉੱਥੇ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਤਲਾਕਸ਼ੁਦਾ, ਬੱਚੇ ਵਾਲਾ ਹੋਵੇ ਅਤੇ ਕਲੀਨ ਸ਼ੇਵ ਹੋਵੇ ਜੀ। ਆਸਟਰੀਆ ਮੈਲਬੌਰਨ ਵਾਲੇ ਨੂੰ ਵੀ ਪਹਿਲ ਹੈ ਜੀ ਇਹਨਾਂ ਦੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸਾਡੇ ਨਾਲ ਸੰਪਰਕ ਕਰੋ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ।
ਇਹ ਲੜਕੀ ਦੀ ਏਜ ਹੈ ਜੀ ਚੌਂਤੀ ਸਾਲ, ਹਾਈਟ ਹੈ ਪੰਜ ਫੁੱਟ ਛੇ ਇੰਚ। ਬਹੁਤ ਹੀ ਸੁੰਦਰ ਸਲਿਮ ਲੜਕੀ ਹੈ ਜੀ ਅਤੇ ਟੀਚਰ ਹੈ ਜੀ ਅਮਰੀਕਾ ਦੇ ਵਿੱਚ। ਕਨਵੈਂਟ ਐਜੂਕੇਟਡ, ਬੀ ਕਾਮ ਹੈ ਜੀ, M B A, H R ਹੈ, ਬੀ ਐਡ ਅਤੇ ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੁਧਿਆਣਾ ਏਰੀਏ ਨੂੰ ਮੈਚ ਕਰਦਾ ਅਮਰੀਕਾ ਦਾ ਸਿਟੀਜ਼ਨ ਲੜਕਾ ਹੋਵੇ ਜੀ, ਸੋਹਣਾ ਸੁਨੱਖਾ ਹੋਵੇ, ਨਸ਼ਾ ਰਹਿਤ ਹੋਵੇ ਵੀ। ਜਿਨ੍ਹਾਂ ਨੂੰ ਇਹ ਵੀ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਜੀ ਸਾਡੇ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਦੇ ਵਿੱਚ ਪੱਕੀ ਹੈ ਜੀ। ਉਮਰ ਸਤਾਈ ਸਾਲ, ਹਾਈਟ ਹੈ ਪੰਜ ਫੁੱਟ ਚਾਰ ਇੰਚ। ਸੋਹਣੀ ਸੁਨੱਖੀ ਹੈ ਜੀ, ਸਲਿਮ ਲੜਕੀ ਹੈ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਪੜ੍ਹਿਆ ਲਿਖਿਆ ਹੋਵੇ ਅਤੇ ਜ਼ਮੀਨ ਵੀਹ ਏਕੜ ਹੋਵੇ ਜੀ ਅਤੇ ਇਹਨਾਂ ਦਾ ਏਰੀਆ ਨਾਭਾ ਗਾ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸਾਡੇ ਨਾਲ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ ਸੰਪਰਕ ਕਰਕੇ ਪਰਿਵਾਰ ਦਾ ਡਾਇਰੈਕਟ ਨੰਬਰ ਸਾਡੇ ਤੋਂ ਲੈ ਸਕਦੇ ਹੋ। ਇਹ ਰਿਸ਼ਤੇ ਜੋ ਵੀ ਤੁਸੀਂ ਲੈਣੇ ਚਾਹੁੰਦੇ ਹੋ, ਬਹੁਤ ਹੀ ਘੱਟ ਕੀਮਤ 'ਤੇ ਤੁਹਾਨੂੰ ਦਿੱਤੇ ਜਾਣਗੇ ਜੀ। ਤੁਸੀਂ ਕਿਸੇ ਵੀ ਪਰਿਵਾਰ ਨਾਲ ਸਾਡੇ ਤੋਂ ਰਿਸ਼ਤਾ ਲੈ ਕੇ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ ਅਤੇ ਗੋਤ ਗੁਰਾਇਆ ਇਹਨਾਂ ਦਾ। ਡੇਟ ਆਫ ਬਰਥ ਹੈ ਜੀ ਉੱਨੀ ਸੌ ਪਚਾਨਵੇਂ, ਹਾਈਟ ਹੈ ਪੰਜ ਫੁੱਟ ਛੇ ਇੰਚ। ਸਟੱਡੀ ਹੈ ਜੀ ਇਹਨਾਂ ਦੀ M S C chemistry, chemical laboratory analysis। ਇਹ ਲੜਕੀ ਲਈ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਨਸ਼ਾ ਰਹਿਤ ਹੋਵੇ ਅਤੇ ਖਾਨਦਾਨੀ ਵਧੀਆ ਪਰਿਵਾਰ ਦਾ ਹੋਵੇ ਅਤੇ ਕੈਨੇਡਾ ਰਹਿੰਦਾ ਹੋਵੇ ਜੀ ਲੜਕਾ। ਕੈਨੇਡਾ ਰਹਿੰਦੇ ਲੜਕੇ ਦੀ ਲੋੜ ਹੈ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸੰਪਰਕ ਕਰ ਸਕਦੇ ਹੋ ਜੀ। ਇਹਨਾਂ ਦਾ ਏਰੀਆ ਸੰਗਰੂਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਨਿਊਜ਼ੀਲੈਂਡ ਦੀ ਸਿਟੀਜ਼ਨ ਹੈ ਜੀ। ਡੇਟ ਆਫ ਬਰਥ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਚਾਰ ਇੰਚ। ਇਹ ਵਧੀਆ ਪੜ੍ਹਾਈ ਕਰਦੀ ਹੈ ਜੀ, ਸਰਕਾਰੀ ਜੌਬ ਕਰ ਰਹੀ ਹੈ ਜੀ ਉੱਥੇ। ਇਹ ਬਹੁਤ ਹੀ ਸੁੰਦਰ ਸਲਿਮ ਲੜਕੀ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਪੜ੍ਹਿਆ ਲਿਖਿਆ, ਨਸ਼ਾ ਰਹਿਤ ਹੋਵੇ ਜੀ ਅਤੇ ਦੇਸ਼ ਵਿਦੇਸ਼ ਤੋਂ ਕੋਈ ਵੀ, ਸਿਰਫ WhatsApp number ਆ ਜੀ ਇਹਨਾਂ ਦਾ, ਉਸ 'ਤੇ ਆਪਣਾ ਫੋਟੋ ਵੀ ਭੇਜ ਸਕਦੇ ਹੋ ਜੀ ਲੇਟੈਸਟ। ਅਤੇ ਇਹਨਾਂ ਦਾ ਨੰਬਰ ਤੁਸੀਂ ਸਾਡੇ ਤੋਂ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ ਕਾਲ ਕਰਕੇ ਲੈ ਸਕਦੇ। ਅਗਲਾ ਰਿਸ਼ਤਾ ਨੋਟ ਕਰੋ ਜੀ।
ਸਾਡਾ WhatsApp number ਹੈ ਜੀ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ, ਜੋ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਕਿਸੇ ਵੀ ਰਿਸ਼ਤੇ ਦਾ ਪਰਿਵਾਰ ਦਾ ਡਾਇਰੈਕਟ ਨੰਬਰ ਬਹੁਤ ਹੀ ਘੱਟ ਫੀਸ ਤੇ ਸਾਥੋਂ ਤੁਸੀਂ ਲੈ ਸਕਦੇ ਹੋ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਬਿਲਕੁਲ ਜੈਨੂਅਨ ਰਿਸ਼ਤੇ ਹੁੰਦੇ ਆ ਜੀ ਆਪਣੇ ਚੈਨਲ ਤੇ। ਪਰਿਵਾਰ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰਕੇ ਜੋ ਵੀ ਰਿਸ਼ਤਾ ਕਰੋ ਜੀ, ਉਹਦੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਜਾਂਚ ਪੜਤਾਲ ਕਰਨ ਦੇ ਤੁਸੀਂ ਖੁਦ ਜ਼ਿੰਮੇਵਾਰ ਹੋ ਜੀ। ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ, ਨੋਟ ਕਰੋ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਆਸਟ੍ਰੇਲੀਆ ਦੀ ਸਿਟੀਜ਼ਨ ਹੈ ਜੀ ਅਤੇ ਕਾਸਟ ਜੱਟ ਸਿੱਖ ਹੈ। ਇਹਨਾਂ ਦੀ ਡੇਟ ਆਫ ਬਰਥ ਹੈ ਜੀ ਉੱਨੀ ਸੌ ਚੁਰਾਨਵੇਂ ਤੇ ਹਾਈਟ ਹੈ ਪੰਜ ਫੁੱਟ ਚਾਰ ਇੰਚ। ਇਹ ਜੀ ਉੱਥੇ ਰਜਿਸਟਰ ਨਰਸ ਨੇ ਜਿਨ੍ਹਾਂ ਨੂੰ ਵੀ ਅਤੇ ਬ੍ਰਿਸਬੇਨ ਵਿੱਚ ਨੇ। ਇਹਨਾਂ ਨੂੰ ਰਿਸ਼ਤੇ ਦੀ ਮੰਗ ਆ ਜੀ ਕਿ ਲੜਕਾ ਸੋਹਣਾ ਸੁਨੱਖਾ ਖਾਨਦਾਨੀ ਪਰਿਵਾਰ ਦਾ ਹੋਵੇ ਜੀ ਤੇ ਵਧੀਆ ਰਿਸ਼ਤਾ ਹੋਵੇ ਜੀ, ਵੈਸ਼ਨੂੰ ਪਰਿਵਾਰ ਹੋਵੇ। ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇਹਨਾਂ ਦਾ ਨੰਬਰ ਲੈ ਸਕਦੇ ਹੋ ਪਰਿਵਾਰ ਦਾ ਤੁਸੀਂ ਡਾਇਰੈਕਟ ਅਤੇ ਜੋ ਵੀ ਇਹਨਾਂ ਨਾਲ ਗੱਲਬਾਤ ਕਰਨੀ ਚਾਹੁੰਦੇ। ਆਪਣੀ ਵੀਡੀਓ ਨੂੰ ਪੂਰਾ ਸਹਿਯੋਗ ਦਿਆ ਕਰੋ ਜੀ। ਪੂਰਾ ਦੇਖਣ ਲਈ ਧੰਨਵਾਦ ਜੀ ਤੁਹਾਡਾ, ਵੀਡੀਓ ਨੂੰ ਸੁਣਨ ਲਈ। ਸਤਿ ਸ੍ਰੀ ਅਕਾਲ ਜੀ।